ਨਾ ਬੋਲਣ ਯੋਗ ਬੋਲੀ ਜਿਹੜੀ ਆ ਬੋਲਣਗੇ, ਵੀ ਜਿਹੜੀ ਚੰਗੀ ਬੋਲੀ ਆ ਨਾ ਉਹ ਨਹੀਂ ਬੋਲਣਗੇ, ਅਪਸ਼ਬਦ ਬੋਲਣਗੇ। ਕਿਸੇ ਦੀ ਪਰਵਾਹ ਨਹੀਂ ਕਰਨਗੇ ਨੌਜਵਾਨ। ਮਾਤਾ ਪਿਤਾ ਨੂੰ ਕੌਣ ਪੁੱਛੇਗਾ ਜੀ, ਅਧਰਮ ਦੇ ਕਰਮ ਕਰਨਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਸਾਹਿਬ ਸ੍ਰੀ Guru Gobind Singh Ji ਮਹਾਰਾਜ ਜੀ ਨੇ ਜਿਵੇਂ ਜਿਵੇਂ ਆਪਣੇ Dasam Granth ਦੇ ਵਿੱਚ ਨਿਹਕਲੰਕ ਅਵਤਾਰ ਦੇ ਬਾਰੇ ਦੱਸਣਾ ਕੀਤਾ ਤੇ ਕਲਯੁਗ ਦੇ ਬਾਰੇ ਦੱਸਿਆ ਵੀ ਕਲਯੁਗ ਦੇ ਵਿੱਚ ਕੀ ਕੀ ਹੋਵੇਗਾ। ਹੁੰਦੇ ਆ ਉਹ ਫਿਰ ਮੱਤ ਇਦਾਂ ਦੀ ਹੋ ਜਾਏਗੀ ਨਾ, ਨਾ ਬੋਲਣ ਯੋਗ ਬੋਲੀ ਜਿਹੜੀ ਆ ਬੋਲਣਗੇ, ਵੀ ਜਿਹੜੀ ਚੰਗੀ ਬੋਲੀ ਆ ਨਾ ਉਹ ਨਹੀਂ ਬੋਲਣਗੇ, ਅਪਸ਼ਬਦ ਬੋਲਣਗੇ। ਕਿਸੇ ਦੀ ਪਰਵਾਹ ਨਹੀਂ ਕਰਨਗੇ ਨੌਜਵਾਨ। ਮਾਤਾ ਪਿਤਾ ਨੂੰ ਕੌਣ ਪੁੱਛੇਗਾ ਜੀ, ਅਧਰਮ ਦੇ ਕਰਮ ਕਰਨਗੇ। ਮਾਤਾ ਪਿਤਾ ਤੋਂ ਨਹੀਂ ਡਰਨਗੇ, ਨਾ ਤਾਤ ਮਾਤ ਡਰ ਹੈ, ਕੋ ਮੰਤਰ ਮੰਤਰ ਕੈ ਹੈ। ਮਾੜੇ ਸਲਾਹਕਾਰਾਂ ਤੋਂ ਸਲਾਹ ਲੈਣਗੇ। ਚੰਗੀ ਸਲਾਹ ਜੇ ਕੋਈ ਦੇਵਾਂਗੇ ਨਾ ਵੀ ਭਾਈ ਇਸ ਤਰ੍ਹਾਂ ਨਾ ਕਰ, ਅੰਮ੍ਰਿਤ ਛਕ ਲਾ, ਸਿੰਘ ਸਜਗਾ, ਸਿੰਘ ਸਾਜਾ, ਗੁਰੂ ਵਾਲਾ ਬਣ ਜਾ, ਕਹਿਣਗੇ ਸਾਡੇ ਤਾਂ ਅੰਦਰ ਹੀ ਅੰਮ੍ਰਿਤ ਆ, ਕਹਿਣਗੇ ਸਾਡੇ ਤਾਂ ਅੰਦਰ ਸਿੱਖੀ ਆ। ਗੁਰੂ ਪਿਆਰੋ, ਇਦਾਂ ਅੱਗੋਂ ਭੱਜ ਭੱਜ ਪੈਣਗੇ। ਅਸੀਂ ਵੇਖਦੇ ਹੀ ਆ ਨਾ, ਅਧਰਮ ਕਰਮ ਕੈ ਹੈ, ਅਧਰਮ ਵਾਲਾ ਕਰਮ ਕਰਨਗੇ, ਚੰਗੇ ਧਰਮ ਨੂੰ ਭਰਮਾਂ ਵਿੱਚ ਗਵਾ ਦੇਣਗੇ। ਗੁਰੂ ਸਾਹਿਬ ਜੀ ਨੇ ਕਿੰਨਾ ਸੋਹਣਾ ਧਰਮ ਦਿੱਤਾ, ਲੋਕਾਂ ਨੇ ਧਰਮ ਦੇ ਵਿੱਚ ਪਖੰਡ ਸ਼ੁਰੂ ਕਰਤਾ। ਗੁਰੂ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਸੋਹਣੀ ਸਿੱਖਿਆ ਦਿੱਤੀ, ਸਿੱਖ ਸਿੰਘ ਖਾਲਸਾ ਬਣਾਇਆ ਤੇ ਲੋਕਾਂ ਨੇ ਇਹਦੇ ਵਿੱਚ ਪਖੰਡ ਕਰਨੇ ਸ਼ੁਰੂ ਕਰ ਦਿੱਤੇ। ਉਹ ਕਾਲ ਦੀ ਫਾਹੀ ਵਿੱਚ ਮਹਾਰਾਜ ਨੇ ਕਿਹਾ ਫਸ ਜਾਣਗੇ, ਅੰਤ ਦੇ ਵਿੱਚ ਨਰਕ ਦੇ ਵਿੱਚ ਵਾਸਾ ਕਰਨਗੇ, ਭੈੜੇ ਕੰਮ ਕਰਨ ਵਿੱਚ ਲੱਗਣਗੇ, ਚੰਗੇ ਧਰਮ ਨੂੰ ਛੱਡ ਕੇ ਭੱਜ ਜਾਣਗੇ, ਨਿਤ ਪਾਪ ਕਮਾਉਣਗੇ, ਸਾਰੇ ਜਾਪਾਂ ਨੂੰ ਭੁਲਾ ਦੇਣਗੇ, ਹੰਕਾਰ ਵਿੱਚ ਟੇਢੇ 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 ਹੋ ਕੇ ਮਸਤ ਹੋਣਗੇ, ਚੰਗੇ ਕਰਮ ਨਖਿੱਧ ਹੋਣਗੇ, ਕਾਮ ਕ੍ਰੋਧ ਵਿੱਚ ਮਗਨ ਹੋਣਗੇ, ਲਾਜ ਮਰਿਆਦਾ ਨੂੰ ਨਾ ਤਿਆਗ ਕੇ ਨੱਚਣਗੇ। ਇਹ ਕਹਿਣਗੇ ਵੀ ਅਸੀਂ ਬਹੁਤ ਭਲਾ ਕੰਮ ਕੀਤਾ। ਧਰਮ ਦੇ ਕਰਮ ਨੂੰ ਨਹੀਂ ਕਰਨਗੇ, ਵਿਅਰਥ ਦੀ ਕਥਾ ਸੁਣਨ ਤੇ ਪੜ੍ਹਨਗੇ, ਕੋ ਕਰਮਾਂ ਨੂੰ ਕਰਨ ਵਿੱਚ ਫਸੇ ਹੋਣਗੇ, ਸੱਚੇ ਧਰਮ ਨੂੰ ਛੱਡ ਕੇ ਭੱਜ ਜਾਣਗੇ, ਪ੍ਰਾਣ ਤੇ ਕਾਵ ਨੂੰ ਨਹੀਂ ਪੜ੍ਹਨਗੇ, ਕੁਰਾਨ ਨੂੰ ਲੈ ਕੇ ਨਹੀਂ ਉਚਾਰਨਗੇ, ਧਰਮ ਦੇ ਕਰਮ ਕਰਨਗੇ, ਚੰਗੇ ਧਰਮ ਦੇ ਜਸ ਤੋਂ ਡਰਨਗੇ। ਧਰਤੀ ਇੱਕ ਵਰਨ ਵਾਲੀ ਹੋ ਜਾਏਗੀ ਜੀ। ਚੰਗੇ ਧਰਮਾਂ ਦਾ ਭਰਮ ਤੇ ਭਰੋਸਾ ਗੁਰੂ ਤੇ ਤਾਂ ਮੁੱਕ ਹੀ ਜਾਵੇਗਾ। ਘਰਾਂ ਘਰਾਂ ਵਿੱਚ ਨਵੇਂ ਮਤ ਹੋਣਗੇ, ਧਰਤੀ ਉੱਤੇ ਵੱਤ ਵਿਵਹਾਰ ਹੋਵੇਗਾ। ਲੋਕ ਜਿਹੜੇ ਆ ਨਾ, ਇਸ ਤਰ੍ਹਾਂ ਦੀ ਰੀਤੀ ਉਹਨਾਂ ਦੀ ਹੋ ਜਾਵੇਗੀ। ਬਾਦਸ਼ਾਹ ਵੀ ਇਹੋ ਜਿਹਾ ਹੋਊਗਾ ਜਿਹੜਾ ਧਰਮ ਨੂੰ ਨਹੀਂ ਮੰਨੇਗਾ।
ਧਰਮ ਨੂੰ ਨਹੀਂ ਸੁਣੇਗਾ। ਬਾਦਸ਼ਾਹ ਵੀ ਇਹਨਾਂ ਵਰਗਾ ਹੀ ਹੋਵੇਗਾ। ਜੈਸੀ ਰਾਜਾ ਤੇ ਵੈਸੀ ਪਰਜਾ ਹੋ ਜਾਏਗੀ। ਧਰਮ ਨੂੰ ਦੇਸ਼ ਤੋਂ ਕੱਢ ਹੀ ਦਿੱਤਾ ਜਾਊਗਾ। ਬ੍ਰਹਮ ਗਿਆਨ ਇੱਕ ਵੀ ਨਹੀਂ ਚੱਲੇਗਾ। ਉਹ ਧਰਮ ਕਰਮ ਤੋਂ ਭੱਜ ਜਾਣਗੇ। ਜਗਤ ਦੇ ਵਿੱਚ ਬਹੁਤ ਮਾੜੇ ਕਰਮ ਹੋਣਗੇ, ਚੰਗੇ ਕਰਮ ਤਾਂ ਖੰਭ ਲਾ ਕੇ ਉੱਡ ਜਾਣਗੇ। ਤੇ ਪਰਪੰਚ ਪ੍ਰਧਾਨਤਾ ਪ੍ਰਤਾਪ ਕਰਕੇ ਦ੍ਰਿੜ ਹੋ ਜਾਏਗਾ ਤੇ ਸਾਰਾ ਜੱਗ ਕੁਕਰਮਾਂ ਵਿੱਚ ਲੱਗ ਜਾਵੇਗਾ। ਸ਼ੁਭ ਕਰਮ ਭਰਮ ਬਣ ਕੇ ਭੱਜ ਜਾਣਗੇ, ਚੰਗੇ ਕਰਮਾਂ ਨੂੰ ਲੋਕ ਛੱਡ ਦੇਣਗੇ, ਮੰਦੇ ਕੰਮਾਂ ਵਿੱਚ ਲਿਪਤ ਹੋਣਗੇ। ਭ੍ਰਮਣੰ ਭਰ ਹੈ ਜਸ ਤੇ ਟਰ ਹੈ, ਭਰਮਾਂ ਨਾਲ ਭਰ ਜਾਣਗੇ, ਖੱਟਣ ਵਾਲੇ ਕਰਮ ਤੋਂ ਟਲਣਗੇ। ਕਰ ਹੈ ਕੁਕ੍ਰਿਤੰ ਰਰ ਹੈ ਅਨਰਿਥੰ, ਅਨਰਥ ਬੋਲ ਬੋਲਣਗੇ, ਮਾੜੇ ਕਰਮ ਕਰਨਗੇ, ਨਾ ਜਪੇ ਜਾਣ ਜੋਗ ਨੂੰ ਜਪਣਗੇ, ਮਾੜੀਆਂ ਸਥਾਪਨਾਵਾਂ ਕਰਨਗੇ ਜੀ। ਇਸ ਤਰ੍ਹਾਂ ਦੀ ਰੀਤੀ ਹੋ ਜਾਵੇਗੀ। ਦੇਸ਼ ਦੇਸਾਂਤਰਾਂ ਦੇ ਵਿੱਚ ਮੁਨੀ ਜਿਹੜੇ ਲੋਕ ਆ ਨਾ, ਪਾਪ ਕਰਨ ਵਾਲੇ ਸੁਣੇ ਜਾਣਗੇ। ਵੈਦਿਕ ਧਰਮ ਨੂੰ ਛੱਡ ਕੇ ਝੂਠ ਮੂਠ ਦੇ ਕਰਮ ਚੁਣਨਗੇ। ਆਪਣੀ ਧਰਮ ਇਸਤਰੀ ਨੂੰ ਛੱਡ ਕੇ ਨਾ ਦੂਜਿਆਂ ਦੀ ਇਸਤਰੀ ਵੱਲ ਤੱਕਣਗੇ। ਮਾੜੀ ਨਿਗਾਹ ਹੋ ਜਾਵੇਗੀ, ਬੰਦੇ ਦੀ ਅੱਖ ਮੈਲੀ ਹੋ ਜਾਵੇਗੀ ਤੇ ਜਿੰਨੀ ਉਮਰ ਹੋਵੇਗੀ ਨਾ, ਓਨੇ ਪਾਪ ਹੋਣਗੇ। ਨਿੱਤ ਇੱਕ ਤੋਂ ਇੱਕ ਵੱਧ ਕੇ ਨਵੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ, ਜਿਹੜੀਆਂ ਕਦੇ ਨਹੀਂ ਸੀ ਸੁਣੀਆਂ ਹੋਈਆਂ। ਤੇ ਸੁੱਖ ਦੇਣ ਵਾਲਿਆਂ ਨੂੰ ਦੁੱਖ ਦਿੱਤਾ ਜਾਊਗਾ। ਜਿਹੜਾ ਬੰਦਾ ਸੁੱਖ ਦਊਗਾ ਨਾ ਕਿਸੇ ਨੂੰ, ਗੁਰੂ ਪਿਆਰਿਓ, ਉਹਨੂੰ ਦੁੱਖ ਮਿਲਣਗੇ। ਜੱਗ ਤੋਂ ਬੰਦਨਾ ਕੀਤੇ ਜਾਣ ਵਾਲੇ ਦੀ ਬੰਦਨਾ ਨਹੀਂ ਕਰਨਗੇ, ਵੇਦ ਵਾਕ ਨੂੰ ਪ੍ਰਮਾਣ ਨਹੀਂ ਮੰਨਣਗੇ, ਵੱਖ-ਵੱਖ ਮੱਥਾਂ ਦਾ ਬਖਾਣ ਕਰਨਗੇ, ਕੁਰਾਨ ਦੀ ਸਿੱਖਿਆ ਨਹੀਂ ਲੈਣਗੇ, ਪ੍ਰਾਣ ਨੂੰ ਵੇਖਣ ਨਾ ਦੂਰ ਹੋ ਜਾਏਗਾ। ਵੀ ਪ੍ਰਕਾਸ਼ ਕੀ ਕਰਨਾ, ਉੱਪਰੋਂ ਵੀ ਦਰਸ਼ਨ ਨਹੀਂ ਕਰਨਗੇ ਗੁਰੂ ਪਿਆਰਿਓ। ਕਿਸੇ ਇੱਕ ਮੰਤਰ ਨੂੰ ਨਹੀਂ ਜਪਣਗੇ, ਦੋ ਇੱਕ ਦਿਨਾਂ ਲਈ ਸਥਾਪਨ ਕਰਨਗੇ ਨਵੇਂ ਮੱਤ ਦੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਤਨਾ ਕੁਝ ਦੱਸਿਆ ਕਿ ਕੇਵਲ ਪੈਸੇ ਦੀ ਦੌੜ ਹੋ ਜਾਵੇਗੀ, ਧਨ ਦੀ ਇੱਛਾ ਹੋ ਜਾਵੇਗੀ। ਧਨ ਦਾ ਮੀਂਹ ਵੀ ਪੈ ਜੇ ਨਾ, ਸੋਨੇ ਦੇ ਸਿੱਕਿਆਂ ਦਾ ਮੀਂਹ ਵੀ ਪੈ ਜੇ ਨਾ, ਤੇ ਬੰਦਾ ਸ਼ਾਂਤ ਨਹੀਂ ਹੋਵੇਗਾ। ਇਤਨੀ ਮਾਇਆ ਦੀ ਭੁੱਖ ਹੋ ਜਾਏਗੀ, ਮਾੜੀਆਂ ਇਸਤਰੀਆਂ ਹੋ ਜਾਣਗੀਆਂ। ਮਰਦ ਜਿਹੜੇ ਆ ਨਾ, ਉਹਨਾਂ ਤੋਂ ਬਚ-ਬਚ ਕੇ ਭੱਜਣਗੇ। ਧਰਮ ਜਿਹੜਾ ਨਾ, ਇਸਤਰੀਆਂ ਉਹਨਾਂ ਦਾ ਤਿਆਗ ਕਰ ਦੇਣਗੀਆਂ। ਲੋਕ ਲਾਜ ਦਾ ਤਿਆਗ ਕਰਕੇ ਕਥਨ ਤੇ ਬੋਲਣ ਵਿੱਚ ਕੁਕਰਮ ਕਰਨਗੇ। ਅੱਜ ਆਪਾਂ ਇਸ ਤਰ੍ਹਾਂ ਜੇਕਰ ਲੜਕੀਆਂ ਨੂੰ ਕਹੀਏ ਵੀ ਇਦਾਂ ਦੇ ਕੱਪੜੇ ਨਾ ਪਾਓ, ਇਹ ਗੁਰੂ ਘਰ ਦੇ ਵਿੱਚ ਵੀ ਪਾ ਕੇ ਕਈ ਆ ਜਾਂਦੇ ਗੁਰੂ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਰਿਆਦਾ ਬਣਾਈ, ਸਾਰੇ ਭੁੱਲ ਗਏ। ਕਹਿਣਗੇ ਸਾਡਾ ਮਨ ਸਾਫ਼ ਆ, ਤੁਹਾਡੀ ਅੱਖ ਮੈਲੀ ਆ। ਜੇ ਬੱਚਿਆਂ ਨੂੰ ਰੋਕੀਏ ਤਾਂ ਅੱਗੋਂ ਇਦਾਂ ਦੇ ਜਵਾਬ ਦਿੰਦੇ ਆ।
ਕੋ ਵਿਰਤੰ ਨਿਤ ਪ੍ਰਤ ਕਿਰਤਣੇ ਧਰਮ ਕਰਮੇਣ ਤਿਆਗਤੰ, ਧਰਮ ਕਰਮ ਨੂੰ ਛੱਡ ਕੇ ਮਾੜੇ ਢੰਗ ਨਾਲ ਰੋਜੀ ਕਮਾਈ ਜਾਊਗੀ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ। ਹੋਰ ਵੀ ਚਤੁਰਪਦੀ ਛੰਦ ਦੇ ਵਿੱਚ ਅੱਗੇ ਮਹਾਰਾਜ ਜੀ ਬਚਨ ਕਰਦੇ ਆ। Guru Gobind Singh Ji ਮਹਾਰਾਜ ਕਹਿਣ ਲੱਗੇ, ਮਾੜੇ ਕੰਮ ਜਿਹੜੇ ਆ ਨਾ ਪ੍ਰਧਾਨ ਹੋ ਜਾਣਗੇ, ਇਸ ਤਰ੍ਹਾਂ ਦੀ ਰੀਤੀ ਹੋ ਜਾਵੇਗੀ। ਮਾਨ ਹੈ ਨਾ ਬੇਦਨ ਸਿਮਰਤ ਕਤੇਬਨ ਲੋਕ ਲਾਜ ਤਜ ਨਾਚੇ। ਵੇਦਾਂ ਕਤੇਬਾਂ ਨੂੰ ਕੌਣ ਮੰਨੇਗਾ? ਕੋਈ ਵੀ ਨਹੀਂ ਮੰਨੇਗਾ। ਸੋ ਭਾਗਸ਼ਾਲੀ ਭਵਾਨੀ ਦੀ ਬਾਣੀ ਦੀ ਪਛਾਣ ਨਹੀਂ ਕਰਨਗੇ। ਜੇ ਕੋਈ ਕਹੇਗਾ ਨਾ ਬਾਣੀ ਪੜ੍ਹ ਲਓ, ਗੁਰਸਿੱਖ ਪਿਆਰਿਓ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ ਸਵੇਰੇ ਉੱਠ ਕੇ, ਤਾਂ ਬੱਚੇ ਨਹੀਂ ਮੰਨਣਗੇ, ਗੁਰੂ ਨੂੰ ਨਹੀਂ ਮੰਨਣਗੇ, ਅੱਗੋਂ ਮਾਤਾ ਪਿਤਾ ਨੂੰ ਕੁਬੋਲ ਬੋਲਣਗੇ। ਤੇ ਇਹਦਾ ਕੀ ਰਿਜ਼ਲਟ ਕੀ ਹੋਵੇਗਾ? ਵੀ ਨਰਕਾਂ ਨੂੰ ਜਾਣਗੇ। ਅਕੱਥ ਕਹਾਣੀ ਵਾਲੀ ਭਵਾਨੀ ਦਾ ਜਾਪ ਜਿਹੜਾ ਨਾ, ਉਹ ਜੋ ਜਗਤ ਦੀ ਮਾਤਾ ਪ੍ਰਮਾਤਮਾ ਦੁਨੀਆ ਦੀ ਮਾਂ ਹੈ ਗੁਰੂ ਪਿਆਰਿਓ, ਉਹੀ ਪਿਤਾ ਹੈ, ਤੇ ਉਦੋਂ ਕੋਈ ਵੀ ਨਹੀਂ ਮੰਨੇਗਾ। ਸਾਰੇ ਆਪਣੇ ਆਪਣੇ ਆਪ ਨੂੰ ਸਿਆਣਾ ਸਮਝਣਗੇ। ਇਸ ਤਰ੍ਹਾਂ ਦੀ ਰੀਤੀ ਜਦੋਂ ਹੋ ਜਾਵੇਗੀ, ਨੇਕਲੰਕ ਦਾ ਅਵਤਾਰ ਹੀ ਉਦੋਂ ਪ੍ਰਗਟ ਹੋਵੇਗਾ। ਨਿਤ ਨਵੇਂ ਨਵੇਂ ਮਤ ਜਿਹੜੇ ਆ ਹੋਣਗੇ, ਰੱਬ ਦਾ ਨਾਮ ਕੋਈ ਨਹੀਂ ਲਹੇਗਾ, ਪਰ ਇਸਤਰੀ ਦੇ ਸਵਾਦ ਵਿੱਚ ਲੱਗੇ ਹੋਣਗੇ। ਪਰ ਤ੍ਰਿਐ ਰਸ ਰਾਚੇ ਸਤ ਕੇ ਕਾਚੇ ਨਿਜ ਤਰੀ ਗਮਨ ਨਾ ਕਰਹਿ। ਇਸ ਤਰ੍ਹਾਂ ਇਸਤਰੀਆਂ ਦੇ ਨਾਲ ਰਮਣ ਕਰਨਗੇ ਤੇ ਇੱਦਾਂ ਕਰਕੇ ਕਹਿਣਗੇ ਬਹੁਤ ਅਸੀਂ ਚੰਗਾ ਹੋਇਆ। ਇੱਕ ਦੂਜੇ ਨੂੰ ਦੋਸਤ ਦੂਜੇ ਦੋਸਤ ਨੂੰ ਦੱਸੇਗਾ, ਮੈਂ ਇਸਤਰੀਆਂ ਨੂੰ ਬੜਾ ਭੋਗਿਆ ਹੈ। ਸ਼ਰਮ ਨਹੀਂ ਮੰਨਣਗੇ, ਭਾਵ ਕੀ ਗੱਲਾਂ ਕਰਨ ਲੱਗੇ। ਮੂਰਤੀਆਂ ਦੀ ਪੂਜਾ ਜਦੋਂ ਹੋਵੇਗੀ ਵੱਡੇ ਪੱਧਰ ਤੇ, ਗੁਰੂ ਪਿਆਰਿਓ ਅਸੀਂ ਅੱਜ ਵੇਖਦੇ ਹਾਂ, ਮਹਾਤਮਾ ਬੁੱਧ ਨੇ ਕਿਹਾ ਸੀ ਵੀ ਮੇਰੀ ਕਦੇ ਮੂਰਤੀ ਨਾ ਬਣਾਇਓ, ਤੇ ਪੈਲਸਾਂ ਦੇ ਵਿੱਚ ਵੀ ਉਹਦੀਆਂ ਮੂਰਤੀਆਂ ਰੱਖ ਦਿੱਤੀਆਂ ਗੁਰੂ ਪਿਆਰਿਓ। ਜਿੱਥੇ ਅੱਜ ਵਿਆਹ ਸ਼ਾਦੀ ਹੁੰਦੀਆਂ, ਦੁਕਾਨਾਂ ਵਿੱਚ ਜਿੰਨੀਆਂ ਮਹਾਤਮਾ ਬੁੱਧ ਦੀਆਂ ਮੂਰਤੀਆਂ, ਇੰਨੀਆਂ ਕਿਸੇ ਦੀਆਂ ਨਹੀਂ ਹੋਣੀਆਂ। ਗੁਰੂ ਸਾਹਿਬ ਜੀ ਕਹਿੰਦੇ ਮਤਕ ਅਧਕ ਅੰਧੇਰਾ, ਅਕਲ ਦੇ ਅੰਨੇ ਬਹੁਤ ਹੋਣਗੇ, ਅੰਮ੍ਰਿਤ ਨੂੰ ਤਿਆਗ ਦੇਣਗੇ। ਕਈ ਅੰਮ੍ਰਿਤ ਛਕ ਛਕ ਕੇ ਛੱਡੀ ਜਾਂਦੇ ਗੁਰੂ ਪਿਆਰਿਓ। ਸ਼ਾਮ ਨੂੰ ਸਵੇਰ ਕਹਿਣਗੇ, ਸਵੇਰ ਨੂੰ ਸ਼ਾਮ ਕਹਿਣਗੇ। ਇਸ ਤਰ੍ਹਾਂ ਦੀ ਰੀਤੀ ਜਦੋਂ ਹੋ ਜਾਵੇਗੀ ਤੇ ਬਹੁਤ ਜਲਦੀ ਨਾ ਮੌਤ ਦੇ ਸਥਾਨ ਵੱਲ ਜਾਣਗੇ, ਗਤੀ ਤੇਜ਼ ਹੋ ਜਾਏਗੀ। ਅੱਜ ਅਸੀਂ ਵੇਖਦੇ ਹਾਂ ਰੋਡ ਦੇ ਉੱਪਰ ਕਿੰਨੀਆਂ ਸਪੀਡਾਂ ਦੇ ਨਾਲ ਗੱਡੀਆਂ ਬਣ ਗਈਆਂ, ਕਿੱਡੀਆਂ ਤੇਜ਼ ਭਜਾਉਣ ਵਾਲੀਆਂ ਜਿਹੜੀਆਂ ਤੇ ਕਾਰਾਂ ਹਨ ਨਾ, ਉਹਨਾਂ ਦੀ ਸਪੀਡ ਵਧੀ ਜਾਂਦੀ, ਸਪੀਡ ਵਧੀ ਜਾਂਦੀ ਆ। ਇਸ ਤਰ੍ਹਾਂ ਦੀ ਰੀਤੀ ਹੋ ਜਾਂਦੀ ਆ ਤੇ ਨੀਚ ਗਤੀ ਵੱਲ ਲੋਕ ਜਾਣਗੇ। ਤਾਂ ਕਿਵੇਂ ਇਹਦੇ ਵਿੱਚੋਂ ਫਲ ਪਾ ਸਕਦੇ ਆ? ਨਿੱਤ ਅਨਰਥ ਹੋਵੇਗਾ, ਚੰਗਾ ਕੰਮ ਇੱਕ ਵੀ ਨਹੀਂ ਹੋਵੇਗਾ, ਰੱਬ ਦਾ ਨਾਮ ਨਹੀਂ ਲੈਣਗੇ, ਕਿਸੇ ਨੂੰ ਦਾਨ ਨਹੀਂ ਦੇਣਗੇ, ਇੱਕ ਮਤ ਛੱਡਣਗੇ ਦੂਜਾ ਖੜਾ ਕਰਨਗੇ। ਤਾਂ ਬਹੁਤ ਸੰਪਰਦਾਵਾਂ ਇੱਕ ਧਰਮ ਵਿੱਚ ਪੈਦਾ ਹੋ ਜਾਣਗੀਆਂ। ਸਿੱਖੀ ਦੇ ਵਿੱਚ ਹੀ ਦੇਖ ਲਓ ਗੁਰੂ ਪਿਆਰਿਓ, ਕਿੰਨੀਆਂ ਸੰਪਰਦਾਵਾਂ ਪੈਦਾ ਹੋਈ ਜਾਂਦੀਆਂ।
ਤਾਂ ਸਾਰੇ ਕਹਿੰਦੇ ਸਾਡਾ ਅੰਮ੍ਰਿਤ ਆ। Guru Gobind Singh Ji ਦਾ ਅੰਮ੍ਰਿਤ ਕੋਈ ਕਹਿੰਦਾ ਹੀ ਨਹੀਂ। ਕੋਈ ਕਹਿੰਦਾ ਸਾਡਾ ਅੰਮ੍ਰਿਤ ਆ, ਇਹ ਕਹਿੰਦਾ ਸਾਡਾ ਅੰਮ੍ਰਿਤ ਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਉਹਨਾਂ ਨੇ ਕਿਹਾ ਮਲੀਆ ਮੇਟ ਕਰਕੇ ਰੱਖਤਾ ਇਹਨਾਂ ਦੁਸ਼ਟਾਂ ਨੇ, ਤੇ ਸ੍ਰਿਸ਼ਟੀ ਨੇ ਅਸ਼ਟ ਨੂੰ ਛੱਡ ਦਿੱਤਾ ਹੋਵੇ ਨਾ, ਐਵੇਂ ਲੱਗੇਗਾ। ਜਦੋਂ ਵੱਡੇ ਵੱਡੇ ਪਾਪ ਹੋਣਗੇ ਤਾਂ ਸ੍ਰਿਸ਼ਟੀ ਵਿੱਚ ਵਰਖਾ ਹੋਣੀ ਬੰਦ ਹੋ ਜਾਵੇਗੀ, ਮੀਂਹ ਪੈਣਾ ਜਦੋਂ ਘਟ ਜਾਵੇਗਾ, ਪਾਪਾਂ ਕਰਕੇ ਸਾਰੇ ਭ੍ਰਿਸ਼ਟ ਹੋ ਜਾਣਗੇ, ਹਰ ਦੂਜੇ ਦੀ ਕੋਈ ਨਿੰਦਿਆ ਕਰੇਗਾ, ਮਖੌਲ ਉਡਾਵੇਗਾ ਇੱਕ ਦੂਜੇ ਦਾ, ਜਹਾਨ ਦੀ ਅਣਖ ਛੱਡ ਕੇ ਕਿਸੇ ਕਾਣ ਦੀ ਮਾਣ ਮਰਿਆਦਾ ਨਹੀਂ ਜਦੋਂ ਮੰਨਣਗੇ, ਮਾਤਾ ਪਿਤਾ ਦੀ ਬੱਚੇ ਨਿੰਦਿਆ ਕਰਨਗੇ, ਊਚ ਨੀਚ ਨੂੰ ਇੱਕ ਸਮਾਨ ਸਮਝਣਗੇ, ਧਰਮ ਦਾ ਭਰਮ ਨਹੀਂ ਰਹੇਗਾ ਨਾ, ਤੇ ਉਹ ਜ਼ਿਆਦਾ ਜਦੋਂ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ, ਸਾਰੀ ਪਰਜਾ ਇੱਕੋ ਵਰਨ ਵਾਲੀ ਹੋ ਜਾਵੇਗੀ, ਪੁਰਸ਼ ਅਨੇਕ ਪਾਪ ਕਰਨਗੇ, ਇੱਕ ਵੀ ਧਰਮ ਦਾ ਕੰਮ ਨਹੀਂ ਕਰਨਗੇ, ਸਾਰੇ 6 ਕਰਮਾਂ ਦੇ ਧਰਮ ਘਰਾਂ ਤੋਂ ਮਿਟ ਜਾਣਗੇ। ਨੈ ਸੋ ਕ੍ਰਿਤ ਕਮੈ ਹੈ ਅਧੋਗਤ ਜੈ ਹੈ, ਅਮਰ ਲੋਕ ਜੈ ਹੈ ਨਾ ਬਰ। ਜੋ ਪੁੰਨ ਕਰਮ ਨਹੀਂ ਕਰਨਗੇ, ਨੀਚ ਸਥਿਤੀ ਨੂੰ ਪ੍ਰਾਪਤ ਹੋਣਗੇ। ਇਸ ਤਰ੍ਹਾਂ ਦੇ ਲੋਕਾਂ ਦਾ ਕੀ ਹਾਲ ਹੋਵੇਗਾ? ਲਾਜ ਮਰਿਆਦਾ ਛੱਡ ਜਾਣਗੇ, ਪਾਪ ਕਮਾ ਕੇ ਦੁਰਗਤੀ ਹੋ ਜਾਏਗੀ। ਪਾਪਾਂ ਦੇ ਸਮੁੰਦਰ ਨੂੰ ਤਰ ਕੇ ਕਿਵੇਂ ਫਿਰ ਇਹ ਬਾਣੀ ਬਿਨਾਂ ਤਰਿਆ ਜਾਵੇਗਾ ਜੀ? ਨਾਮ ਦਾ ਜਹਾਜ਼ ਜਦੋਂ ਛੱਡ ਦੇਣਗੇ, ਇਦਾਂ ਦੀ ਕਿਰਿਆ ਹੋ ਜਾਵੇਗੀ। ਕੂੜ ਫਿਰੈ ਪ੍ਰਧਾਨ ਵੇ ਲਾਲੋ, ਕੂੜ ਸਾਰੇ ਪਾਸੇ ਪ੍ਰਧਾਨ ਹੋ ਜਾਏਗਾ। ਜਿਹੜੇ ਦੁਸ਼ਟ ਬੰਦੇ ਆ ਉਹ ਤੁਹਾਨੂੰ ਪ੍ਰਧਾਨ ਦਿਖਣਗੇ ਸਾਰੇ ਪਾਸੇ। ਤਾਂ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅੱਜ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।